ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਮਾਰਨਿੰਗ ਦਾ ਟਾਈਮ ਆ ਤੇ ਅੱਠ ਵਜੇ ਚੱਲੇ ਆ। ਹਰਜੋਤ ਰੈਡੀ ਹੋਣ ਡਿਆ, ਹਰਜੋਤ ਸਕੂਲ ਲਈ ਰੈਡੀ ਹੋਣ ਡਿਆ ਵਾ ਤੇ ਹਰਜੋਤ ਨੂੰ ਛੱਡ ਕੇ ਉਸ ਤੋਂ ਬਾਅਦ ਆਪਾਂ ਘਰ ਦੀ ਕਲੀਨਿੰਗ ਕਰਾਂਗੇ, ਸਫਾਈ ਕਰਾਂਗੇ ਸਾਰੀ। ਤੇ ਤੁਹਾਨੂੰ ਪਤਾ ਹੀ ਹੈ ਰੋਜ਼-ਰੋਜ਼ ਉਹੀ ਕੰਮ ਆ, ਫਿਰ ਝਾੜੂ ਲਾ ਲਿਆ, ਪੋਚੇ ਲਾ ਲਏ, ਕੰਮ ਤਾਂ। ਇੱਥੇ ਹਰਜੋਤ ਦਿਆ ਦਸਤਾਰ ਬੰਨਣ। ਮੈਂ ਹਰਜੋਤ ਦੀ ਅਜੇ ਰੋਟੀ ਬਣਾਉਣੀ ਆ ਤੇ ਬਣਾਉਂਦੇ ਆ ਆਪਾਂ ਹੁਣੇ, ਤੇ ਤੁਸੀਂ ਬਲੌਗ ਦੇ ਨਾਲ ਬਣੇ ਰਹੋ ਐਂਡ ਤੱਕ ਤੇ ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਹਜੇ ਮੈਂ ਬਿਸਤਰੇ ਵਗੈਰਾ ਚੁੱਕਣੇ ਨੇ ਤੇ ਅਸੀਂ ਚੁੱਕਦੇ ਆ। ਮੈਂ ਤੇਰੀ ਰੋਟੀ ਬਣਾਦਾ, ਤੂੰ ਰੈਡੀ ਹੋ ਜਾ। ਰੋਟੀ ਬਣਾਦਾ, ਤੂੰ ਰੈਡੀ ਹੋ ਜਾ। ਦੌੜ ਜਾ ਨਹੀਂ, ਮੈਂ ਕਿਹਾ ਕਿ ਦੌੜ ਜਾ, ਦੌੜਨਾ ਕਿੱਥੇ ਆ। ਪਰੌਂਠੀ ਲਾ ਦਿੰਨੀ ਹਨਾ ਜੋਤ। ਗੁੰਨ ਲਿਆ ਵਾ, ਪਰੌਂਠੀ ਬਣਾਵਾਂਗੇ ਜੋਤ ਦੀ। ਸੋ ਇੱਥੇ ਆਪਾਂ ਗੈਸ ਲਾ ਲਾਂਗੇ। ਤੇ ਸਾਨੂੰ ਹਮੇਸ਼ਾ ਇੱਕ ਚੀਜ਼ ਦਾ ਧਿਆਨ ਹਮੇਸ਼ਾ ਰੱਖਣਾ ਚਾਹੀਦਾ ਕਿ ਜਿਹੜਾ ਤਵਾ ਵਾ ਉਹ ਹਮੇਸ਼ਾ ਤਵਾ ਹਮੇਸ਼ਾ ਧੋ ਕੇ ਇਸਤੇਮਾਲ ਕਰਨਾ ਚਾਹੀਦਾ ਵਾ। ਕਦੀ ਵੀ ਰਾਤ ਦਾ ਪਿਆ ਤਵਾ ਇੱਦਾਂ ਇਸਤੇਮਾਲ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾ- ਸਾਡੇ ਸਿਆਣੇ ਬਜ਼ੁਰਗ ਹਮੇਸ਼ਾ ਮਤਲਬ ਕਹਿੰਦੇ ਹੁੰਦੇ ਸੀ ਕਿ ਕਦੀ ਵੀ ਚਕਲੇ ਤੋਂ ਬਗੈਰ ਰੋਟੀ ਨਹੀਂ ਬਣਾਉਣੀ। ਜਿਵੇਂ ਹਨਾ ਅੱਜ ਕੱਲ੍ਹ ਕਿਚਨ ਦੇ ਵਿੱਚ ਸਲੈਬਾਂ ਬਣ ਗਈਆਂ ਨੇ ਤੇ ਆਪਾਂ ਸਲੈਬ 'ਤੇ ਹੈ ਨਾ ਸਲੈਬ ਨੂੰ ਸਾਫ਼ ਕਰਕੇ ਤੇ ਉੱਤੇ ਆਪਾਂ ਰੋਟੀ ਬਣਾਉਣ ਲੱਗ ਪੈਂਦੇ ਹਾਂ। ਪਰ ਜੇ ਸੋਚੋ ਤੇ ਸਾਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ, ਸਾਨੂੰ ਹਮੇਸ਼ਾ ਚਕਲੇ 'ਤੇ ਹੀ ਰੋਟੀ ਬਣਾਉਣੀ ਚਾਹੀਦੀ ਆ। ਤੇ ਕਿਉਂਕਿ ਚਕਲੇ 'ਤੇ ਰੋਟੀ ਬਣਾਵਾਂਗੇ ਤਾਂ ਤਾਂ ਸੌਖੇ ਰਵਾਂਗੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਦੁੱਖ ਵੱਧਦੇ ਜਾਂਦੇ ਆ। ਸੋ ਮੈਂ ਇੱਥੇ ਸਲੈਬ 'ਤੇ ਰੱਖਿਆ ਹੋਇਆ ਵਾ ਚਕਲਾ ਤੇ ਮੈਂ ਚਕਲੇ 'ਤੇ ਹੀ ਰੋਟੀ ਬਣਾਉਂਗੀ। ਤੇ ਮੇਰੇ ਕੋਲ ਦੂਸਰਾ ਲੱਕੜ ਦਾ ਚਕਲਾ ਨਹੀਂ ਹੈਗਾ ਸੀ ਤੇ ਸਟੀਲ ਦਾ ਹੈਗਾ ਚਕਲਾ। ਜਿਹੜਾ ਸਟੀਲ ਦਾ ਚਕਲਾ ਵਾ ਉਹ ਮਤਲਬ ਉਹਦੇ 'ਤੇ ਨਾ ਰੋਟੀ ਸਲਿੱਪ ਕਰ ਜਾਂਦੀ ਆ। ਉਹ ਫਿਰ ਮੈਂ ਰੱਖਿਆ ਹੋਇਆ ਵਾ, ਉਹ ਮੇਰੀ ਮੰਮੀ ਨੇ ਮੈਨੂੰ ਦਿੱਤਾ ਹੋਇਆ ਸੀ, ਉਹ ਮੈਂ ਸੰਭਾਲ ਕੇ ਰੱਖਿਆ ਵਾ। ਇਹ ਉੱਤੇ ਰੋਟੀ ਸਲਿੱਪ ਕਰਦੀ, ਫਿਰ ਮੈਨੂੰ ਆਹ ਲੈਣਾ ਪਿਆ ਸੀ। ਤੇ ਤੇ ਇਹ ਚਕਲਾ ਮੈਂ ਬਾਹਰ ਵੀ ਇਸਤੇਮਾਲ ਕਰ ਲੈਂਦੀ ਹਾਂ, ਜਿਵੇਂ ਆਪਾਂ ਰੋਟੀ ਬਣਾਉਣੀ ਹੁੰਦੀ ਆ ਬਾਹਰ ਤੇ ਆਪਾਂ ਬਾਹਰ ਵੀ ਇਹ ਚਕਲੇ ਦਾ ਇਸਤੇਮਾਲ ਕਰ ਲੈਂਦੇ ਹਾਂ, ਪਰ ਧੋ ਕੇ ਇਸਤੇਮਾਲ ਕਰਦੇ ਹਾਂ। ਕਦੀ ਵੀ ਆਪਾਂ ਇੱਦਾਂ ਇਸਤੇਮਾਲ ਨਹੀਂ ਕੀਤਾ ਹੈਗਾ, ਇਹਨੂੰ ਹਮੇਸ਼ਾ ਧੋ ਕੇ ਹੀ ਆਪਾਂ ਇਸਤੇਮਾਲ ਕਰੀਏ। ਕੋਈ ਵੀ ਚਕਲਾ ਹੋਵੇ, ਤਵਾ ਹੋਇਆ, ਵੇਲਣਾ ਹੋਇਆ, ਇਹਨੂੰ ਆਪਾਂ ਹਮੇਸ਼ਾ ਧੋਣਾ ਚਾਹੀਦਾ ਵਾ, ਕਿਉਂਕਿ ਕਈ ਵਾਰ ਤਵੇ ਜਿਹੜੇ ਬਾਹਰ ਵੀ ਪਏ ਹੁੰਦੇ ਆ ਤੇ ਆਪਾਂ ਇੱਦਾਂ ਹੈ ਨਾ ਫੁਲਕੇ ਲਾਉਣ ਲੱਗ ਪੈਂਦੇ ਹਾਂ। ਸਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਹਮੇਸ਼ਾ ਧੋ ਕੇ ਇਸਤੇਮਾਲ ਕਰਨਾ ਚਾਹੀਦਾ ਵਾ।
ਇਹਦੇ ਨਾਲ ਚਲੋ ਘਰ 'ਚ ਚਲੋ ਦੁੱਖ ਦਰਦ ਨਹੀਂ ਆਉਂਦੇ ਹੈਗੇ, ਜੋ ਆਪਾਂ ਜਿਵੇਂ ਦੇ ਚੰਗੇ ਕੰਮ ਕਰਾਂਗੇ, ਹਨਾ। ਤੇ ਇਹ ਪੁਰਾਣੇ ਸਾਡੇ ਬਜ਼ੁਰਗ ਕਰਦੇ ਹੁੰਦੇ ਸੀ ਚਕਲੇ ਤੇ ਰੋਟੀ ਬਣਾਉਣੀ, ਤੇ ਸਾਡੇ ਖੁਦ ਸਾਡੇ ਤੇ ਖੁਦ ਦੇ ਵੱਡੇ ਵਡੇਰੇ ਮਤਲਬ ਚਕਲੇ ਤੇ ਰੋਟੀ ਬਣਾਉਣੀ ਹੁੰਦੀ ਸੀ। ਉਦੋਂ ਲੱਕੜ ਦਾ ਚਕਲਾ ਹੁੰਦਾ ਸੀ, ਤੇ ਹਲੇ ਵੀ ਹੈਗੇ ਆ ਲੱਕੜ ਦੇ ਚਕਲੇ, ਤੇ ਉੱਤੇ ਰੋਟੀ ਬਣਾਉਂਦੇ ਹੁੰਦੇ ਸੀ। ਤੇ ਇੱਕ ਚੀਜ਼ ਹੋਰ ਆ ਤੇ ਇੱਕ ਚੀਜ਼ ਹੋਰ ਆ ਜਿਵੇਂ ਆਪਾਂ ਹਨਾ ਮਤਲਬ ਜਦੋਂ ਕੋਈ ਵੀ ਸਾਡਾ ਜਾਂ ਦੁੱਧ ਗਰਮ ਹੋ ਜਾਂਦਾ ਜਾਂ ਆਪਾਂ ਚਾਹ ਬਣਾ ਲੈਂਦੇ ਆ, ਤੇ ਉਹ ਆਪਾਂ ਭਾਂਡਾ ਕੀ ਕਰਦੇ ਆ, ਗੈਸ ਦੇ ਉੱਪਰ ਇੱਦਾਂ ਹੀ ਖਾਲੀ ਰਹਿਣ ਦਿੰਦੇ ਆ। ਸਾਨੂੰ ਉਹ ਵੀ ਚੀਜ਼ ਨਹੀਂ ਕਰਨੀ ਚਾਹੀਦੀ। ਸਾਨੂੰ ਗੈਸ ਤੋਂ ਹਮੇਸ਼ਾ ਥੱਲੇ ਭਾਂਡਾ ਰੱਖਣਾ ਚਾਹੀਦਾ ਗੈਸ ਤੋਂ, ਜਿਹੜਾ ਖਾਲੀ ਭਾਂਡਾ ਹੁੰਦਾ। ਖਾਲੀ ਭਾਂਡਾ ਕਦੀ ਵੀ ਗੈਸ ਦੇ ਉੱਪਰ ਨਾ ਰੱਖੋ, ਤੇ ਕਿਉਂਕਿ ਇਹ ਨਹੀਂ ਮਤਲਬ ਚੰਗਾ ਨਹੀਂ ਹੁੰਦਾ। ਤੇ ਆਪਾਂ ਜਿਹੜੀਆਂ ਤੁਹਾਨੂੰ ਗੱਲਾਂ ਦੱਸਣੀਆਂ ਸੀ ਉਹ ਆਪਾਂ ਦੱਸ ਦਿੱਤੀਆਂ ਨੇ। ਤੇ ਹੁਣ ਆਪਾਂ ਬਣਾਵਾਂਗੇ ਪਰੌਂਠੀ। ਹਰਜੋਤ ਨੂੰ ਨਮਕ ਪਾ ਕੇ ਮੈਂ ਪਰੌਂਠੀ ਬਣਾਤੀ ਆ, ਤੇ ਬਸ ਜੋਤ ਦਾ ਟਾਈਮ ਹੋ ਜਾਣਾ ਸਾਢੇ ਅੱਠ, ਜੋਤ ਨੇ ਚੱਲ ਜਾਣਾ ਸਕੂਲ, ਤੇ ਫਿਰ ਮੈਂ ਉਹਨੂੰ ਛੱਡ ਕੇ ਆਵਾਂਗੀ ਉਹ। ਤੇ ਇੱਕ ਸਾਡੇ ਜਦੋਂ ਆਪਾਂ ਪਰੌਂਠੀ ਬਣਾਉਂਦੇ ਆ ਤੇ ਧੂੰਆਂ ਸਾਰਾ ਅੰਦਰਾਂ 'ਚ ਫੈਲ ਜਾਂਦਾ ਵਾ। ਇੱਕ ਸਾਡੇ ਪੱਖਾ ਨਹੀਂ ਲੱਗਾ ਹੈਗਾ ਹਜੇ ਕਿਚਨ ਵਾਲਾ, ਤੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ, ਤੇ ਇਸ ਕਰਕੇ ਮੈਂ ਬਹੁਤ ਘੱਟ ਪਰੌਂਠੀਆਂ ਲਾਉਂਦੀ ਅੰਦਰ, ਤੇ ਮੈਂ ਜ਼ਿਆਦਾ ਚੁੱਲ੍ਹੇ ਤੇ ਹੀ ਲਾਉਂਦੀ ਆ, ਕਿਉਂਕਿ ਫਿਰ ਬਾਹਰ ਬਾਹਰ ਧੂੰਆਂ ਵੀ ਫੈਲ ਜੇ ਤੇ ਕੋਈ ਦਿੱਕਤ ਨਹੀਂ ਹੁੰਦੀ, ਲੇਕਿਨ ਅੰਦਰ ਬਹੁਤ ਧੂੰਆਂ ਹੋ ਜਾਂਦਾ ਵਾ, ਤੇ ਉਹਦੇ ਕਰਕੇ ਨਾ ਤੇ ਅੰਦਰ 'ਚ ਸਾਰੇ ਤੁਹਾਨੂੰ ਪਤਾ ਨਹੀਂ ਕਾਲਾ ਕਾਲਾ ਹੋ ਜਾਂਦਾ ਨਾ। ਤੇ ਤੁਹਾਨੂੰ ਪਤਾ ਨਾ ਜਦੋਂ ਧੂੰਆਂ ਫੈਲ ਜਾਂਦਾ ਵਾ ਹਨਾ ਕਮਰਿਆਂ ਦੇ ਵਿੱਚ, ਕਿਚਨ ਦੇ ਵਿੱਚ, ਕਿਚਨ ਚੋਂ ਬੈੱਡਰੂਮਾਂ 'ਚ ਚਲ ਜਾਂਦਾ, ਉਹ ਸੱਤਾਂ ਦੀਆਂ ਕਾਲੀਆਂ ਜਿਹੀਆਂ ਹਨਾ ਹੋ ਜਾਂਦੀਆਂ ਵਾ। ਇਸ ਕਰਕੇ ਨਾ ਮੈਨੂੰ ਮਤਲਬ ਜ਼ਿਆਦਾ ਮੈਂ ਬਾਹਰ ਹੀ ਰੋਟੀ ਲਾਉਂਦੀ ਆ, ਜਿਹੜੀ ਜਿਹੜੀ ਕੋਈ ਤੇਲ ਵਾਲੀ ਲਾਉਣੀ ਹੋਵੇ ਉਹ ਮੈਂ ਬਾਹਰ ਹੀ ਲਾਉਂਦੀ ਆ। ਤੇ ਇਹ ਹੁਣ ਬੱਚੇ ਨੇ ਸਕੂਲ ਜਾਣਾ ਹੁੰਦਾ ਜਦੋਂ, ਫਿਰ ਉਦੋਂ ਛੇਤੀ ਛੇਤੀ ਸਾਨੂੰ ਗੈਸ ਦਾ ਇਸਤੇਮਾਲ ਕਰਨਾ ਪੈਂਦਾ ਵਾ। ਤੇ ਜਦੋਂ ਬੁੱਕਸਾਂ ਪਾ ਲੈਣੀਆਂ, ਬੁੱਕਸ ਵਗੈਰਾ ਠੀਕ ਹੈ। ਬਾਕੀ ਬਾਕੀ ਕਮੈਂਟ ਕਰਕੇ ਮੇਰੀਆਂ ਭੈਣਾਂ ਮੇਰੇ ਵੀਰ ਜ਼ਰੂਰ ਦੱਸਿਆ ਕਰੋ ਕਿ ਮੇਰੇ ਜਿਹੜੇ ਵਲੋਗ, ਜਿਹੜੀ ਮੈਂ ਵੀਡੀਓ ਬਣਾਉਂਦੀ ਆ, ਅਪਲੋਡ ਕਰਦੀ ਆ ਹਨਾ, ਤੁਹਾਡੇ ਗਾੜੀ ਹਾਜ਼ਰ ਕਰਦੀ ਹਾਂ, ਕਿਵੇਂ ਦੀ ਲੱਗਦੀ ਹੈ ਤੁਹਾਨੂੰ, ਤੇ ਤੇ ਜ਼ਰੂਰ ਕਮੈਂਟ। ਕਿਉਂ ਤੈਨੂੰ ਇਕੱਲੇ ਨੂੰ ਕਿ ਜੱਪ ਨੂੰ ਵੀ ਆ? ਨਹੀਂ, ਅੱਜ ਛੁੱਟੀ ਉਹਨਾਂ ਨੂੰ ਵੀ? ਠੀਕ ਆ। ਇਹ ਛੁੱਟੀ ਕਾਹਦੀ? ਸੋ ਹਰਜੋਤ ਦੇ ਫੁਲਕੇ ਹੋ ਗਏ ਪੂਰੇ, ਰੋਟੀ ਬਣ ਗਈ ਜੋਤ ਦੀ।
ਸੋ ਹੁਣ ਆਪਾਂ ਹਰਜੋਤ ਦੀ ਰੋਟੀ ਪੈਕ ਕਰ ਦਾਂਗੇ, ਗੈਸ ਕਰ ਦਾਂਗੇ ਬੰਦ। ਸੋ ਰੋਟੀ ਪੈਕ ਕਰ ਦਾਂਗੇ। ਸੋ ਆਪਾਂ ਰੋਟੀ ਪੈਕ ਕਰ ਦਿੱਤੀ ਹੈ ਹਰਜੋਤ ਦੀ। ਹੁਣ ਪਾਣੀ ਪਾ ਦਾਂਗੇ। ਸੋ ਅਸੀਂ ਲਗਾਉਂਦੇ ਆ ਝਾੜੂ। ਹਰਜੋਤ ਨੇ ਜਾਣਾ ਥੋੜਾ ਲੇਟ, ਤੇ ਮੈਂ ਕਿਹਾ ਚਲੋ ਅੰਦਰ ਅੱਜ ਝਾੜੂ ਮਾਰ ਲੈਂਦੇ ਆ, ਹਜੇ ਅੱਠ ਵਜੇ ਦਾ ਟਾਈਮ ਹੋਇਆ। ਰੋਜ਼ ਸਫਾਈ ਕਰੀਦੀ ਆ, ਪਰ ਫਿਰ ਗੰਦ ਨਿਕਲ ਹੀ ਜਾਂਦਾ ਥੋੜ੍ਹਾ ਬਹੁਤਾ। ਹੁਣ ਚੱਲੇ ਆਪਾਂ ਹਰਜੋਤ ਨੂੰ ਰੋਡ ਤੱਕ ਛੱਡਣ, ਕਿਉਂਕਿ ਉਹਨੇ ਸਕੂਲ ਜਾਣਾ ਵਾ। ਤੇ ਹੁਣ ਆਪਾਂ ਚੱਲੇ। ਹਰਜੋਤ ਜਾਣੇ ਜਾਣ ਡੇ ਆ ਤੇ ਹਰਜੋਤ ਨੇ ਜਾਣਾ ਸਕੂਲ, ਤੇ ਨਾਲ ਆ ਹਰਸ਼ਦੀਪ, ਉਹਦੀ ਭੂਆ ਜੀ ਦਾ ਬੇਟਾ। ਤੇ ਸੋ ਤੁਹਾਨੂੰ ਪਤਾ ਹੁਣ ਸੰਗ ਵੀ ਆ ਰਹੇ ਆ ਨਾਲ ਬਾਬਾ ਜੀ ਦੇ ਜਿਹੜੇ ਮੇਲੇ ਹੁੰਦੇ ਆ। ਤੇ ਹਰਜੋਤ ਦੇ ਹਮੇਸ਼ਾ ਪੇਪਰ ਹੁੰਦੇ ਜਦੋਂ ਵੀ ਸੰਗ ਹੁੰਦਾ ਹੈ। ਤੇ ਕੋਸ਼ਿਸ਼ ਕਰਾਂਗੇ ਜੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੋਇਆ ਤਾਂ ਆਪਾਂ ਜ਼ਰੂਰ ਜਾਵਾਂਗੇ। ਇੱਥੇ ਆਪਾਂ ਮਾਂਹ ਬੀਜੇ ਹੋਏ ਨੇ। ਤੇ
ਜੋ ਚੱਲਾ ਸਕੂਲੇ। ਆਪਾਂ ਜੋਤ ਨੂੰ ਛੱਡਣ ਚੱਲੇ ਆ।
ਜੋਤ ਵੀ ਸਕੂਲੇ।
ਸਾਡੇ ਲਾਗੇ ਪਾਰਕ ਵੀ, ਸਾਡੇ ਲਾਗੇ ਆ ਸਾਹਮਣੇ ਪਾਰਕ ਵੀ ਬਣਦੀ ਆ ਤੇ ਬਹੁਤ ਜਲਦ ਆਪਾਂ ਉੱਥੇ ਵੀ ਜਾਇਆ ਕਰਾਂਗੇ। ਹਜੇ ਉਦਘਾਟਨ ਨਹੀਂ ਹੋਇਆ, ਜਦੋਂ ਵੀ ਉਦਘਾਟਨ ਹੋ ਜਾਏਗਾ ਤੇ ਫਿਰ ਆਪਾਂ ਉੱਥੇ ਜਾਇਆ ਕਰਾਂਗੇ ਤੇ ਫਿਰ ਤੁਹਾਨੂੰ ਵਲੋਗ 'ਚ ਜ਼ਰੂਰ ਦਿਖਾਵਾਂਗੇ ਕਿਵੇਂ ਦੀ ਸਾਡੀ ਪਾਰਕ ਬਣੀ ਹੋਈ ਹੈ। ਸੋ ਤੁਸੀਂ ਵਲੋਗ ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਆ ਕਰੋ ਵਲੋਗ ਤੇ ਫੁੱਲ ਵਾਚ ਕਰਿਆ ਕਰੋ। ਸੋ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਸੋਹਣੇ ਜਿਹੇ ਵਲੋਗ ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ। Bye bye.